ਕੀ ਤੁਸੀਂ ਆਪਣਾ ਕੋਈ ਪਰਸਨਲ ਬਿਜ਼ਨਸ ਸਟਾਰਟ ਕਰਨ ਲਈ ਸੋਚਿਆ? ਜੇ ਸੋਚਿਆ ਤੇ ਮੈਨੂੰ ਲੱਗਦਾ ਕਿ 90% ਤੁਸੀਂ ਇਸ ਕਰਕੇ ਛੱਡ ਦਿੰਦੇ ਹੋਣਗੇ ਕਿ ਬਹੁਤ ਸਾਰੇ ਪੈਸੇ ਇਨਵੈਸਟ ਹੋਣਗੇ, ਮੇਰੇ ਮਾਪਿਆਂ ਦੀ ਕਮਾਈ ਪੂੰਜੀ ਆ, ਉਹ ਇਸ ਬਿਜ਼ਨਸ 'ਚ ਲਗਾ ਕੇ ਮੈਂ ਡੁਬੋ ਨਾ ਦੇਵਾਂ। ਪਰ ਮੈਨੂੰ ਲੱਗਦਾ ਕਿ ਅਸੀਂ ਇਹ ਸਾਰੀਆਂ ਚਿੰਤਾਵਾਂ ਇਸ ਵੀਡੀਓ ਦੇ ਵਿੱਚ ਦੂਰ ਕਰ ਦੇਵਾਂਗੇ ਔਰ 1 ਟੂ 1 ਅਸੀਂ ਅੱਜ ਤੁਹਾਡੇ ਨਾਲ ਡਿਸਕਸ ਕਰਾਂਗੇ ਕਿ ਬਹੁਤ ਹੀ ਘੱਟ ਪੈਸਿਆਂ ਦੇ ਨਾਲ ਬਿਜ਼ਨਸ ਸਟਾਰਟ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਜ਼ਿਆਦਾ ਦੇਰ ਨਾ ਕਰਦਿਆਂ ਹੋਇਆਂ ਅਸੀਂ ਆਈਡੀਆਜ਼ ਡਿਸਕਸ ਕਰਨਾ ਸ਼ੁਰੂ ਕਰੀਏ। ਸਾਡਾ ਫਸਟ ਆਈਡੀਆ ਹੈਗਾ ਆਰਗੈਨਿਕ ਫਾਰਮਿੰਗ ਔਰ ਮੇਰਾ ਬਹੁਤ ਹੀ ਫੇਵਰੇਟ ਟੌਪਿਕ ਹੈ। ਜਿਹੜਾ ਵੀ ਸਾਡਾ ਖਾਣ ਪੀਣ ਆ, ਉਹ ਅਸੀਂ ਨਾ ਗੋਰਿਆਂ ਵਾਂਗੂ ਕਰਦੇ ਜਾ ਰਹੇ, ਪਰ ਮੈਨੂੰ ਲੱਗਦਾ ਕਿ ਅਸੀਂ ਆਪਣੇ ਵਾਸਤੇ ਔਰ ਆਪਣੇ ਆਉਣ ਵਾਲੇ ਬੱਚਿਆਂ ਵਾਸਤੇ ਬਹੁਤ ਹੀ ਨੁਕਸਾਨ ਇਸ ਚੀਜ਼ ਦੇ ਨਾਲ ਕਰ ਰਹੇ ਹਾਂ। ਸਾਨੂੰ ਆਰਗੈਨਿਕ ਫਾਰਮਿੰਗ ਕਰਨੀ ਚਾਹੀਦੀ ਹੈ ਔਰ ਸਾਨੂੰ ਦੋ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ, ਇੱਕ ਹੈਗਾ ਕੁਆਂਟਿਟੀ ਔਰ ਦੂਸਰਾ ਹੈਗਾ ਕੁਆਲਿਟੀ। ਜਾਂ ਤਾਂ ਤੁਸੀਂ ਟੰਨਾਂ ਦੇ ਵਿੱਚ ਆਪਣੀ ਕੋਈ ਵੀ ਚੀਜ਼ ਦੀ ਪ੍ਰੋਡਕਸ਼ਨ ਕਰੋ ਔਰ ਉਹਨੂੰ ਬਹੁਤ ਸਸਤੇ ਭਾਅ 'ਤੇ ਦੇ ਦਿਓ, ਜਾਂ ਤੁਸੀਂ ਬਹੁਤ ਲਿਮਟਿਡ ਪ੍ਰੋਡਕਸ਼ਨ ਕਰੋ ਔਰ ਉਹਨੂੰ ਬਹੁਤ ਹੀ ਮਹਿੰਗੇ ਭਾਅ 'ਤੇ ਦੇ ਦਿਓ। ਸ਼ਾਇਦ ਤੁਸੀਂ ਸੁਣਿਆ ਹੋਏ ਕਿ ਅੱਜ ਕੱਲ੍ਹ ਜਿਹੜੀ MP ਦੀ ਕਣਕ ਆ, ਲੋਕੀ ਸਾਡੇ ਪੰਜਾਬੀ ਵੀ ਬੜੇ ਪ੍ਰੈਫਰੈਂਸ ਨਾਲ ਲੈਂਦੇ ਕਿ ਅਸੀਂ MP ਦੀ ਕਣਕ ਖਾਣੀ, ਅਸੀਂ ਪੰਜਾਬ ਦੀ ਕਣਕ ਨਹੀਂ ਖਾਣੀ। ਤੇ ਅਸੀਂ ਆਪਣੀ ਕਣਕ ਦੇ ਉਹ ਭਾਅ ਨਹੀਂ ਸਾਨੂੰ ਮਿਲ ਸਕਦੇ ਜੋ MP ਦੀ ਕਣਕ ਦੇ ਭਾਅ ਮਿਲ ਰਹੇ। ਤੇ ਪ੍ਰੈਫਰੈਂਸ ਇਹ ਹੋਏਗੀ ਕਿ ਤੁਸੀਂ ਆਰਗੈਨਿਕ ਫਾਰਮਿੰਗ 'ਚ ਆ ਜਾਓ, ਤੁਸੀਂ ਲੈਟਸ ਬੀਜੋ ਔਰ ਆਰਗੈਨਿਕ ਫਾਰਮਿੰਗ ਕਰ ਰਹੇ ਹੋ, ਜਿਹਦਾ ਫਾਇਦਾ ਤੁਹਾਡੇ ਸਰੀਰ ਨੂੰ ਵੀ ਹੋ ਰਿਹਾ ਔਰ ਤੁਸੀਂ ਚੰਗੀ ਇਨਕਮ ਵੀ ਕਮਾ ਰਹੇ ਹੋ। ਔਰ ਇਸ ਦੇ ਰਿਲੇਟਡ ਅਸੀਂ ਹੋਰ ਵੀਡੀਓ ਬੜੀ ਡਿਟੇਲ ਦੇ ਵਿੱਚ ਬਣਾਵਾਂਗੇ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਤੁਸੀਂ ਘੱਟ ਪੈਸੇ ਦੇ ਵਿੱਚ ਔਰ ਕਿਹੜੇ-ਕਿਹੜੇ ਕਿੰਨੇ ਏਰੀਆ ਦੇ ਵਿੱਚ ਤੁਸੀਂ ਆਰਗੈਨਿਕ ਫਾਰਮਿੰਗ ਕਰ ਸਕਦੇ ਹੋ। ਔਰ ਸਾਡਾ ਨੈਕਸਟ ਬਿਜ਼ਨਸ ਆਈਡੀਆ ਹੈਗਾ ਜੀ ਫੂਡ ਕੇਟਰਿੰਗ। ਜਦੋਂ ਤੁਹਾਡੇ ਮਾਈਂਡ 'ਚ ਆਉਂਦਾ ਹੋਏਗਾ, ਤੁਸੀਂ ਸੋਚਦੇ ਹੋ ਕਿ ਬਹੁਤ ਸਾਰੇ ਫੂਡ ਕੇਟਰਿੰਗ ਵਾਲੇ ਬੰਦੇ ਨੇ। ਮੈਂ ਇਸ ਚੀਜ਼ ਨੂੰ ਰਿਕਮੈਂਡ ਕਰੂੰਗਾ ਕਿ ਤੁਸੀਂ ਬੜੇ ਹੀ ਛੋਟੇ ਲੈਵਲ 'ਤੇ ਇਹਨੂੰ ਸਟਾਰਟ ਕੀਤਾ ਜਾਏ। ਜਿਵੇਂ ਤੁਹਾਡੇ ਫਰੈਂਡ ਸਰਕਲ ਨੇ, ਉਹ 20 ਤੋਂ 25 ਬੰਦਿਆਂ ਦੀ ਇੱਕ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਨੇ, ਤੁਸੀਂ ਅੱਗੇ ਹੋ ਕੇ ਕਰੋ ਜੀ, ਮੈਂ ਇਸ ਦਾ ਪੂਰੇ ਪਾਰਟੀ ਦਾ ਅਰੇਂਜਮੈਂਟ ਮੈਂ ਕਰਾਂਗਾ। ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ 20-25 ਬੰਦੇ ਤੁਹਾਡੇ ਨੌਨ ਹੋਣਗੇ ਔਰ ਤੁਹਾਨੂੰ ਐਪਰੀਸ਼ੀਏਟ ਵੀ ਕਰਨਗੇ ਔਰ ਤੁਹਾਨੂੰ ਆਰਡਰ ਮਿਲ ਵੀ ਜਾਏਗਾ, ਤੁਹਾਨੂੰ ਆਰਡਰ ਵਾਸਤੇ ਭੱਜਣਾ ਨਹੀਂ ਪਏਗਾ। ਜਿੱਥੇ ਤੁਹਾਡਾ ਹੋਰ ਸਰਕਲ ਹੈਗਾ, ਤੁਸੀਂ ਉਹਨਾਂ ਨੂੰ ਆਪਣੇ ਨਾਲ ਅਟਰੈਕਟ ਕਰੋ ਕਿ ਮੈਂ ਆਪਣੇ ਦੋਸਤਾਂ ਦੀ ਕੇਟਰਿੰਗ ਕੀਤੀ ਸੀਗੀ, ਤੁਸੀਂ ਉਹਨਾਂ ਤੋਂ ਫੀਡਬੈਕ ਲਓ ਮੇਰੀ ਕੇਟਰਿੰਗ ਦੀ, ਤਾਂ ਕਿ ਉਸ ਤੋਂ ਇੱਕ ਆਈਡੀਆ ਹੋ ਜਾਏਗਾ ਕਿ ਹਾਂ ਜੀ, ਇਹ ਬੰਦਾ ਬਿਜ਼ਨਸ ਕਰ ਸਕਦਾ ਔਰ ਇਹਨੇ ਅੱਛਾ ਕੰਮ ਕਰਕੇ ਦਿੱਤਾ ਸੀ। ਜੇ ਤੁਸੀਂ ਇਸ ਸਮਾਲ ਬਿਜ਼ਨਸ ਜਿਹੜਾ ਹੈਗਾ ਕੇਟਰਿੰਗ ਦੇ ਵਿੱਚ ਆਪਣਾ ਹੱਥ ਪਾਓਗੇ ਤੇ ਤੁਹਾਨੂੰ ਜ਼ਰੂਰ ਪ੍ਰੋਫਿਟ ਹੋਏਗਾ ਔਰ ਤੁਹਾਨੂੰ ਇੱਕ ਨਵਾਂ ਐਕਸਪੋਜ਼ਰ ਵੀ ਮਿਲੇਗਾ ਕਿ ਬਿਜ਼ਨਸ ਨੂੰ ਆਪਾਂ ਕਿਵੇਂ ਅੱਗੇ ਲੈ ਕੇ ਜਾਣਾ ਔਰ ਕਿਵੇਂ ਹੋਰ ਐਕਸਪੈਂਡ ਕਰਨਾ। ਅਗਲਾ ਸਾਡੇ ਕੋਲ ਬਿਜ਼ਨਸ ਆਈਡੀਆ ਹੈ ਉਹ ਜੀ ਫਿਟਨੈਸ ਟ੍ਰੇਨਰ।
ਅੱਜ ਕੱਲ੍ਹ ਸਾਰੇ ਹੀ ਪੰਜਾਬੀ, ਮੈਂ ਪੰਜਾਬੀ ਕਹਾਂਗਾ, ਮੈਂ ਬੋਲਾਂਗਾ ਕਿ ਸਾਰੇ ਹੀ ਲੋਕ ਸਾਡੇ ਘਰ ਤੋਂ ਸ਼ੁਰੂ ਹੋ ਜਾਂਦੇ ਆ, ਸਾਡੇ ਪਿੰਡ ਤੱਕ ਜਾਂਦੇ ਆ, ਸਾਰੇ ਹੀ ਲੋਕ ਬਹੁਤ ਜ਼ਿਆਦਾ ਫਿਟਨੈਸ ਨੂੰ ਲੈ ਕੇ ਜਾਗਰੂਕ ਹੋ ਚੁੱਕੇ ਨੇ ਔਰ ਉਹ ਚਾਹੁੰਦੇ ਨੇ ਕਿ ਅਸੀਂ ਆਪਣੀ ਬਾਡੀ ਦਾ ਧਿਆਨ ਰੱਖੀਏ। ਔਰ ਤੁਸੀਂ ਇਸ ਚੀਜ਼ ਦੀਆਂ ਆਨਲਾਈਨ ਕਲਾਸਿਸ ਵੀ ਲੈ ਕੇ ਇਸ ਚੀਜ਼ ਨੂੰ ਹੋਰ ਅੱਛੀ ਤਰ੍ਹਾਂ ਐਕਸਪੈਂਡ ਵੀ ਕਰ ਸਕਦੇ ਹੋ। ਔਰ ਫਿਟਨੈਸ ਟ੍ਰੇਨਰ ਦੀ ਅੱਜ ਕੱਲ੍ਹ ਅੱਛੀ ਇਨਕਮ ਹੋ ਰਹੀ ਆ, ਜਿਹੜੇ 30-30 ਹਜ਼ਾਰ, 40-40 ਹਜ਼ਾਰ ਸਿਰਫ ਇੱਕ ਬੰਦੇ ਨੂੰ ਟ੍ਰੇਨ ਕਰਨ ਦਾ ਲੈਂਦੇ ਨੇ। ਔਰ ਤੁਸੀਂ ਇਹਨੂੰ ਇੱਕ ਅੱਛੇ ਲੈਵਲ 'ਤੇ ਐਕਸਪੈਂਡ ਕਰ ਸਕਦੇ ਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਐਜ਼ ਏ ਫਿਟਨੈਸ ਟ੍ਰੇਨਰ ਤੋਂ ਤੁਸੀਂ ਆਪਣਾ ਜਿਮ ਵੀ ਸ਼ੁਰੂ ਕਰ ਸਕਦੇ ਹੋ, ਇੱਕ ਆਪਣੀ ਜਿਮ ਦੀ ਚੇਨ ਵੀ ਬਣਾ ਸਕਦੇ ਹੋ। ਅਗਲਾ ਬਿਜ਼ਨਸ ਆਈਡੀਆ ਹੈ, ਉਹ ਹੈ ਪ੍ਰੂਫ ਰੀਡਿੰਗ। ਮੇਰੇ ਖਿਆਲ ਨਾਲ ਬਹੁਤ ਸਾਰੇ ਪੰਜਾਬੀ ਜਿਹੜੇ ਪਿੰਡਾਂ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਸ਼ਾਇਦ ਇਸ ਕਨਸੈਪਟ ਦਾ ਅਜੇ ਨਹੀਂ ਅੱਛੀ ਤਰ੍ਹਾਂ ਪਤਾ ਹੋਏ, ਲੇਕਿਨ ਮੈਨੂੰ ਲੱਗਦਾ ਕਿ ਆਪਣੇ ਸਾਰੇ ਬੰਦੇ ਪੰਜਾਬੀ ਬਹੁਤ ਇੰਟੈਲੀਜੈਂਟ ਨੇ, ਪਤਾ ਹੋਏਗਾ, ਪਰ ਚਲੋ ਮੈਂ ਇਸ ਚੀਜ਼ ਨੂੰ ਹੋਰ ਥੋੜ੍ਹਾ ਇਲੈਬੋਰੇਟ ਕਰਦਾ। ਪ੍ਰੂਫ ਰੀਡਿੰਗ ਦੇ ਕਨਸੈਪਟ 'ਚ ਕੀ ਹੁੰਦਾ ਕਿ ਤੁਸੀਂ ਕਿਸੇ ਦੇ ਡਾਕੂਮੈਂਟਸ ਨੂੰ ਰੀਡ ਕਰਨਾ ਔਰ ਉਹਦੇ ਵਿੱਚ grammatical mistakes and spelling mistakes ਨੂੰ ਲੱਭਣਾ ਔਰ ਉਹਨਾਂ ਨੂੰ ਦੁਬਾਰਾ ਠੀਕ ਕਰਕੇ ਉਹਨਾਂ ਨੂੰ ਦੇਣਾ। ਹਰ ਬੰਦਾ ਕਿਸੇ ਵੀ ਚੀਜ਼ ਨੂੰ ਲਿਖਣ ਤੋਂ ਬਾਅਦ ਉਹਨੂੰ ਪ੍ਰੂਫ ਕਰਾਉਣਾ ਚਾਹੁੰਦਾ ਤਾਂ ਕਿ ਕੋਈ ਵੀ ਮਿਸਟੇਕ ਦੇ ਨਾਲ ਉਹ ਚੀਜ਼ ਪਬਲਿਸ਼ ਨਾ ਹੋਵੇ ਔਰ ਉਸ ਬੰਦੇ ਦਾ ਨਾਮ ਨਾ ਖਰਾਬ ਹੋਵੇ। ਔਰ ਜਿਹੜੇ ਅੱਛੇ ਮੇਰੇ ਵੀਰ ਨੇ ਅੱਛੀ ਤਰ੍ਹਾਂ ਸਟੱਡੀ ਕੀਤੀ ਹੋਈ ਹੈ, ਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਇਹਨੂੰ ਐਜ਼ ਏ ਸਾਈਡ ਬਿਜ਼ਨਸ ਹੀ ਕਰਕੇ ਦੇਖੋ, ਤੁਹਾਨੂੰ ਇਸ ਚੀਜ਼ 'ਚ ਮਜ਼ਾ ਵੀ ਆਏਗਾ ਔਰ ਤੁਹਾਡੇ ਚਾਰ ਪੈਸੇ ਵੀ ਇਸ ਚੀਜ਼ 'ਚ ਬਣਨਗੇ। ਔਰ ਨੈਕਸਟ ਸਾਡੇ ਕੋਲ ਟੌਪਿਕ ਹੈਗਾ ਵੀਡੀਓ ਐਡੀਟਿੰਗ। ਮੈਨੂੰ ਲੱਗਦਾ ਕਿ ਬਹੁਤ ਸਾਰੇ ਪੰਜਾਬੀਆਂ ਦਾ ਫੇਵਰੇਟ ਟੌਪਿਕ ਹੋਣਾ, ਜੋ ਮੈਂ ਹੁਣ ਤੱਕ ਜਿੰਨੇ ਵੀ ਟੌਪਿਕ ਬੋਲੇ ਨੇ। The reason, ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੀਲਾਂ ਦੇਖ ਰਹੇ ਹਾਂ ਔਰ ਸੈਕਿੰਡਲੀ ਅਸੀਂ YouTube ਨੂੰ ਬਹੁਤ ਜ਼ਿਆਦਾ ਸਕਰੋਲ ਕਰਦੇ ਹਾਂ ਔਰ Facebook 'ਤੇ ਬਹੁਤ ਸਾਰਾ ਕੰਟੈਂਟ ਦੇਖਦੇ ਹਾਂ। ਔਰ ਮੈਨੂੰ ਲੱਗਦਾ ਕਿ ਇਹ ਬੜਾ ਹੌਟ ਟੌਪਿਕ ਆ ਔਰ ਤੁਹਾਡੇ ਅੱਛੇ ਪੈਸੇ ਵੀ ਬਣ ਸਕਦੇ ਆ ਔਰ ਸੈਕਿੰਡਲੀ ਸ਼ਾਇਦ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਅੱਛੇ ਆਰਟਿਸਟ ਵੀ ਬਣ ਜਾਓ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਕੋਈ ਵੀ ਬਿਜ਼ਨਸ ਸਟਾਰਟ ਕਰਨ ਦੀ, ਉਹ ਹੈਗਾ ਉਸ ਚੀਜ਼ ਦਾ ਇੰਟਰਸਟ। ਤੁਸੀਂ ਕਿੰਨਾ ਇੰਟਰਸਟ ਨਾਲ ਉਹ ਕੰਮ ਕਰਦੇ ਹੋ, ਤੁਹਾਨੂੰ ਕਿੰਨਾ ਮਜ਼ਾ ਆਉਂਦਾ ਉਸ ਕੰਮ ਕਰਨ ਦੇ। ਕੁਛ ਵੀਡੀਓਜ਼ ਆਪਣੀਆਂ ਬਣਾਓ, ਆਪਣੇ ਦੋਸਤਾਂ ਦੀਆਂ ਬਣਾਓ ਔਰ ਆਪਣੇ ਸਰਕਲ ਦੇ ਵਿੱਚ ਵੀਡੀਓਜ਼ ਨੂੰ ਲੈ ਕੇ ਇੱਕ ਛੋਟੇ ਜਿਹੇ ਅਮਾਊਂਟ ਨਾਲ ਸ਼ੁਰੂ ਕਰੋ ਕਿ ਮੈਂ ਤੇਰੀ ਵੀਡੀਓ ਵੀ ਬਣਾਊਂਗਾ, ਤੇਰੀ ਵੀਡੀਓ ਦੀ ਸ਼ੂਟਿੰਗ ਵੀ ਕਰੂੰਗਾ, ਐਡੀਟਿੰਗ ਵੀ ਕਰੂੰਗਾ ਔਰ ਮੈਂ ਤੇਰੇ ਕੋਲ ਐਕਸ ਅਮਾਊਂਟ, ਮੈਂ 5000, 2000, 10,000, ਜਿਸ ਵੀ ਅਮਾਊਂਟ ਤੋਂ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਸ਼ੁਰੂ ਕਰੋ। ਔਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਤੁਹਾਡੇ ਇੱਕ ਇੰਟਰਸਟਿੰਗ ਵਾਲਾ ਟੌਪਿਕ ਔਰ ਅੱਜ ਦੀ ਜਨਰੇਸ਼ਨ ਦਾ ਬਹੁਤ ਹੀ ਮਜ਼ੇ ਵਾਲਾ ਟੌਪਿਕ ਹੋਏਗਾ ਔਰ ਤੁਹਾਡੀ ਚੰਗੀ ਸਾਈਡ ਇਨਕਮ ਜਿਹੜੀ ਹੈ ਇਸ ਟੌਪਿਕ ਤੋਂ ਸਟਾਰਟ ਹੋ ਸਕਦੀ। ਸੋ ਇਹਨਾਂ ਵਰਡਾਂ ਨਾਲ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਤੁਸੀਂ ਇਸ ਵੀਡੀਓ ਨੂੰ ਦੇਖਿਆ ਔਰ ਆਪਣੇ ਕਮੈਂਟ ਦਿਓ ਤਾਂ ਕਿ ਅਸੀਂ ਇਸ ਰਿਲੇਟਡ ਹੋਰ ਵੀ ਵੀਡੀਓ ਬਣਾਈਏ। ਬਹੁਤ ਬਹੁਤ ਧੰਨਵਾਦ।